ਆਹ ਸਾਰੇ ਟਰੱਕ ਭਰ ਭਰ ਜਿਹੜੇ ਬਾਈ ਯੂਪੀ ਨੂੰ ਚਲੇ ਜਾਣੇ ਆ। ਆਹ ਸਾਰਾ ਹੋ ਤਾਂ ਹੀ ਦੇਖੋ, ਆ ਦੇਖੋ ਇੱਧਰ ਆਹ ਖੜੀਆਂ ਸਾਰੀਆਂ, ਇਹ ਇਹਨਾਂ ਦੀਆਂ ਖਰੀਦੀਆਂ ਹੋਈਆਂ ਬਾਈ। ਕਿੰਨੇ ਦੀ ਵੇਚਣੀ ਆ ਤੂੰ?
ਤੀਹ ਤੋਂ ਘੱਟ ਨਹੀਂ ਵੇਚਣੀ।
ਤੀਹ ਤੋਂ ਘੱਟ ਨਹੀਂ ਦਿੰਦੇ। ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੋ ਗਈ ਡੇਢ ਸਾਲ ਤੋਂ ਥੋੜੀ ਜਿਹੀ ਘੱਟ।
ਡੇਢ ਰੇਟ ਦੀ ਜਿਹੜੀ ਕੱਟੀ ਤੁਹਾਨੂੰ ਬਾਈਆਂ ਕੋਲੋਂ ਮਿਲ। ਲੈ ਵੀ ਇੱਧਰ ਸੌਦਾ ਹੋਈ ਜਾਂਦਾ ਕਾਟੂ ਮਾਲ ਦੇ ਵਿੱਚ। ਕਾਟੂ ਮਾਲ ਦੇ ਵਿੱਚ ਕੱਟੀ ਦਾ ਸੌਦਾ ਹੋਈ ਜਾਂਦਾ। ਫਰਕ ਸਾਰਾ ਹਜ਼ਾਰ ਹਜ਼ੂਰ ਦਾ ਹੀ ਆ। ਦੇਖੋ
ਹਾਂ, ਮੈਂ ਕਹਿ ਤਾ ਤੈਨੂੰ। ਚੱਲ ਹੋ ਗਏ ਥੋੜੇ।
ਆਹ ਕੱਟੀ ਦਾ ਸੌਦਾ ਹੁੰਦਾ ਬਾਈ। ਫਰਕ ਥੋੜਾ ਹੀ ਰਹਿ ਗਿਆ, ਮੈਂ ਚੜਿਆ ਪਿਆ ਪੂਰਾ।
ਹੁਣ ਮੌਕਾ ਲੰਘ ਗਿਆ।
ਹੋਇਆ ਨਹੀਂ ਸੌਦਾ?
ਸਬਰ ਸਬਰ ਲੋ।
ਹੋਇਆ ਨਹੀਂ। ਕਿੰਨਾ ਕੁ ਫਰਕ ਰਹਿ ਗਿਆ?
ਵੇਚਣੀ ਨਹੀਂ ਮੈਂ ਹੁਣ, ਹੁਣ ਤਾਂ ਪੈਂਤੀ ਲੈਣਾ।
ਕਿੰਨਾ ਕੁ ਫਰਕ ਰਹਿ ਗਿਆ?
ਅਰੇ ਗੋਲੇ ਲੋਕ ਵੇਚਣੀ ਨਹੀਂ ਹੁਣ, ਮੈਂ ਨਹੀਂ ਵੇਚਦਾ। ਅਰੇ ਭਾਈ ਉਤਨੇ ਕੀ ਹੋਏਗੀ? ਓਏ ਕੋਈ ਦੇ, ਕੋਈ ਦੇ, ਕੋਈ ਦੇ। ਨਹੀਂ ਵੇਚਣੀ ਨਹੀਂ। ਤੂੰ ਬੋਲਣਾ, ਤੇਰੀ ਕੱਟੀ ਹੈਗੀ ਹੈ।
ਮੈਂ ਵੀ ਕੱਟੀ ਦਾ ਸੌਦਾ ਹੋਈ ਜਾਂਦਾ, ਮੈਂ ਚੜਿਆ ਪਿਆ, ਇਹਨਾਂ ਦਾ ਸੌਦਾ ਹਜੇ ਹੋਇਆ ਨਹੀਂ। ਫੇਰਾਂ ਦਾ ਪੈਸੇ ਗਿਣ ਕੇ ਫੜਾ ਤੇ ਬਾਈ ਨੇ, ਪਰ ਘੱਟ ਦਿੱਤੇ ਹੋਣਗੇ, ਐਂ ਕਰਦੇ ਹੁੰਦੇ ਇਹ। ਕਹਿੰਦੇ ਅਸੀਂ ਵੇਚਣੀ ਨਹੀਂ, ਦੇਖਦੇ ਕੀ ਬਣਦਾ। ਲੈ ਕੇ ਕੱਟੀ ਉਹ ਵੀ ਜਾਊਗਾ। ਕੱਟੀ ਚੰਗੀ ਆ, ਸਿੰਗਾਂ ਸੁੰਗਾਂ ਦੀ ਠੰਡੀ ਆ, ਬੋਡੀ ਬਣਤਰ ਦੀ ਵੀ ਚੰਗੀ ਆ। ਬਾਗੇ ਬਾਈ ਕਹਿੰਦਾ ਮੈਂ। ਕਾਟੂ ਮਾਲ ਦੇ ਵਿੱਚ ਇਸ ਤਰ੍ਹਾਂ ਦਾ ਮਾਲ ਜਿਹੜਾ ਪਹੁੰਚਦਾ ਪਸ਼ੂ ਮੰਡੀ ਰਾਮਪੁਰਾ ਫੂਲ। ਦੇਖ ਸਕਦੇ ਹੋ ਤੁਸੀਂ, ਇੰਨਾ ਮਾਲ ਜਿਹੜਾ ਸਾਰਾ ਕਾਟੂ ਮਾਲ ਦੇ ਵਿੱਚ ਖੜਾ। ਤੇ ਆਹ ਸਾਰੇ ਟਰੱਕ ਭਰ ਭਰ ਜਿਹੜੇ ਬਾਈ ਯੂਪੀ ਨੂੰ ਚਲੇ ਜਾਣੇ ਆ। ਆਹ ਸਾਰਾ ਮਾਲ ਜਿਹੜਾ ਇਹਨਾਂ ਦਾ ਖਰੀਦਿਆ ਹੋਇਆ, ਦੇਖੋ ਆਹ ਰੰਗ ਲਾਇਆ ਖੜਾ ਇਹਨਾਂ ਦਾ। ਇਹ ਸਾਰੀਆਂ ਟਰੱਕ ਦੇ ਵਿੱਚ ਲੋਡ ਹੋ ਕੇ ਯੂਪੀ ਨੂੰ ਜਾਣੀਆਂ। ਕਾਟੂ ਮਾਲ ਰਾਮਪੁਰਾ ਫੂਲ ਪਸ਼ੂ ਮੰਡੀ ਰਾਮਪੁਰਾ ਫੂਲ ਤੇ ਹੈ ਕਾਟੂ ਮਾਲ ਸਾਰਾ। ਇੱਧਰ ਹੋ ਤਾਂ ਹੀ ਦੇਖੋ, ਆ ਦੇਖੋ ਇੱਧਰ ਆਹ ਖੜੀਆਂ ਸਾਰੀਆਂ, ਇਹ ਇਹਨਾਂ ਦੀਆਂ ਖਰੀਦੀਆਂ ਹੋਈਆਂ ਬਾਈ। ਇਹ ਯੂਪੀ ਨੂੰ ਭੇਜ ਦੇਣੀ ਇਹਨਾਂ ਨੇ।
ਤੇ ਇੱਧਰ ਆਹ ਮਾਲ ਹੋਰ ਇੰਨਾ ਜਿਹੜਾ ਵਿਕਰੀ ਵਾਸਤੇ ਖੜਾ। ਇਹਦੇ 'ਚ ਜਿਹੜੇ ਸੌਦੇ ਚੱਲੀ ਜਾਂਦੇ ਆ ਮਾਲ ਦੇ ਵਿੱਚ, ਵਿਕੀ ਵੀ ਜਾਂਦਾ ਦੇਖੋ। ਲੈ ਕੇ ਨਹੀਂ ਗਿਆ? ਕਿੰਨਾ ਕੁ ਫਰਕ ਰਹਿ ਗਿਆ ਤੇਰਾ?
ਹੂੰ ਇਹ ਉਹ ਲਾਉਂਦੇ ਸੀ ਅਠਾਈ, ਦਿੱਤੀ ਨਹੀਂ।
ਕਿੰਨਾ ਕੁ ਫਰਕ ਰਹਿ ਗਿਆ, ਲੈ ਕੇ ਨਹੀਂ ਗਿਆ? ਅੱਛਾ, ਕਿੰਨੇ ਦੀ ਵੇਚਣੀ ਆ ਤੂੰ?
ਤੀਹ ਤੋਂ ਘੱਟ ਨਹੀਂ ਵੇਚਣੀ।
ਤੀਹ ਤੋਂ ਘੱਟ ਨਹੀਂ ਦਿੰਦੇ। ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੋ ਗਈ ਡੇਢ ਸਾਲ ਤੋਂ ਥੋੜ੍ਹੀ ਜਿਹੀ ਘੱਟ।
ਡੇਢ ਸਾਲ। ਫੋਨ ਨੰਬਰ ਪਤਾ?
ਫੋਨ ਨੰਬਰ ਪਤਾ ਬਾਹਠ ਅੱਠ ਸੌ ਅੜਤਾਲੀ ਹੂੰ ਚੁਰੰਜਾ ਤਿੰਨ ਸਤਵੰਜਾ।
ਬੋਲ। ਕਿੰਨਾ? ਬਾਹਠ ਅੱਠ ਸੌ ਅੜਤਾਲੀ ਚੁਰੰਜਾ ਤਿੰਨ ਸਤਵੰਜਾ। ਕਿੰਨੇ ਦੀ ਦੇਂਗਾ ਲਾਸਟ?
ਬਸ ਤੈਨੂੰ ਦੱਸਤਾ ਹੁਣ ਫਰਕ ਵੀ ਨਹੀਂ
ਤੀਹ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ।
ਰੱਖ।
ਲੈ ਵੀ ਤੀਹ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ, ਫੋਨ ਨੰਬਰ ਬੋਲਦਾ। ਕੱਟੀ ਕੱਟੀ ਚੰਗੀ ਆ ਬਾਈ ਦੀ। ਕਿੱਥੋਂ ਕਿੱਥੋਂ ਲੈ ਕੇ ਆਇਆ?
ਪੂਰੀ ਟੌਪ ਦੀ।
ਪਿੰਡ ਪਿੰਡ ਕਿਹੜਾ ਤੇਰਾ?
ਇਹ ਆਪਾਂ ਪਿੰਡਾਂ ਚੋਂ ਹੀ ਲਿਆਉਂਦੇ ਹੁੰਦੇ ਆ, ਵਪਾਰ ਦਾ ਕੰਮ, ਸਹਿਣਾ ਪਿੰਡ।
ਸਹਿਣਾ, ਸਹਿਣਾ ਭਦੌੜ। ਠੀਕ ਹੈ, ਇਹ ਦੇਖ ਲਿਓ, ਕੱਟੀ ਚੰਗੀ ਹੈ ਬਾਈ ਦੀ।
ਸੇਲ ਪਰਚੇਲ ਕਰ ਦਾਂਗੇ, ਆਪਣੇ ਕੋਲੇ ਬਹੁਤ ਖੜੀਆਂ ਭਰਾ।
ਠੀਕ ਹੈ, ਇਹ ਤੋਂ ਇਲਾਵਾ ਵੀ ਕੱਟੀਆਂ ਆਪਣੇ ਕੋਲੇ ਹੋਰ ਵੀ ਹੁੰਦੀਆਂ ਘਰੇ?
ਹੈਗੀਆਂ, ਹਾਂ,
ਕੱਟੀਆਂ ਦਾ ਕੰਮ ਹੀ ਹੈਗਾ?
ਹਾਂ, ਆਪਣਾ ਕੰਮ ਸੇਲ ਵੇਲ ਦਾ ਹੀ ਆ, ਚਾਰ
ਕੱਟੀਆਂ ਦਾ ਕੰਮ ਹੀ।
ਪੰਜ ਸੱਤ ਚਾਰ ਪੰਜ ਹਰੇਕ ਟਾਈਮ ਹੁੰਦੀਆਂ ਘਰੇ?
ਪੰਜ ਖੜੀਆਂ ਹੀ ਹੁੰਦੀਆਂ ਘਰੇ। ਹਾਂ ਹਾਂ, ਚੰਗੀਆਂ ਚੰਗੀਆਂ ਬਈ, ਸਾਫ ਸੁਥਰੀ।
ਚੰਗੀਆਂ ਹੁੰਦੀਆਂ ਕੱਟੀਆਂ, ਪਾਲਣ ਵਾਸਤੇ ਹੀ ਲੈਂਦੇ ਹੋ।
ਹਾਂ ਹਾਂ,
ਫੋਨ ਨੰਬਰ ਇੱਕ ਵਾਰੀ ਹੋਰ ਬੋਲ ਫਿਰ।
ਬੋਲ ਰੇ ਨੰਬਰ।
ਬਾਹਠ ਅੱਠ ਸੌ ਅੜਤਾਲੀ ਚੁਰੰਜਾ ਤਿੰਨ ਸਤਵੰਜਾ।
ਹੂੰ ਚੁਰੰਜਾ ਤਿੰਨ ਸਤਵੰਜਾ। ਲੈ ਬਾਈ ਕਹਿੰਦਾ ਵੀ ਇਹ ਤੋਂ ਇਲਾਵਾ ਵੀ ਜਿਹੜੀਆਂ ਚਾਰ ਪੰਜ ਕੱਟੀਆਂ ਹਰੇਕ ਟਾਈਮ ਘਰੇ ਆਪਣੇ ਕੋਲੇ ਅਵੇਲੇਬਲ ਹੁੰਦੀਆਂ। ਜੇ ਕਿਸੇ ਵੀ ਪਾਲਣ ਵਾਲੇ ਭਰਾ ਨੂੰ ਜ਼ਰੂਰਤ ਹੁੰਦੀ ਹੈ ਤਾਂ ਬਾਈਆਂ ਨਾਲ ਬਣਾ ਲਓ ਸੰਪਰਕ।
ਪੰਜਾਹ ਤੋਂ ਤਾਹਾਂ ਵਾਲੀਆਂ ਵੀ ਹੈਗੀਆਂ, ਪਚਵੰਜਾ ਵਾਲੀਆਂ ਵੀ ਹੈਗੀਆਂ।
ਸਹਿਣਾ ਭਦੌੜ। ਰੇਟ ਬਾਈ ਕਹਿੰਦਾ ਵੀ ਪੱਚੀ ਤੀਹ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਪਿਆ ਹਨਾ ਬਈ।
ਹਾਂਜੀ ਹਾਂਜੀ।
ਹਰੇਕ ਹਰੇਕ ਰੇਟ ਦੀ ਜਿਹੜੀ ਕੱਟੀ ਤੁਹਾਨੂੰ ਬਾਈਆਂ ਕੋਲੋਂ ਮਿਲ ਜੂਗੀ, ਬਣਾ ਲਿਓ ਸੰਪਰਕ।
ਜਮਾ ਜੈਡ ਬਲੈਕ ਮਿਲ ਜੂ
ਸਹਿਣਾ ਜੈਡ ਬਲੈਕ, ਹਰੇਕ ਨਸਲ ਦੀ, ਹਰੇਕ ਰੇਟ ਦੀ ਮੋਹਰਾ ਦੇ ਵਿੱਚ।
ਮੋਹਰਾ ਚ। ਕਾਲੀ ਹਾਂ, ਇੱਕ ਵੀ ਪੂਸ ਪੂਸ ਚ ਵਾਲ ਚਿੱਟਾ ਨਹੀਂ ਹੋਊਗਾ।
ਠੀਕ ਆ, ਚੰਗੀਆਂ ਕੱਟੀਆਂ ਲੈਂਦੇ ਹੋ। ਠੀਕ ਆ, ਸਹਿਣਾ ਭਦੌੜ, ਬਣਾ ਲਿਓ ਸੰਪਰਕ ਬਾਈਆਂ ਨਾਲ। ਕਾਟੂ ਮਾਲ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਵਿੱਚ ਜਿਹੜਾ ਇਹ ਲੈ ਕੇ ਆਇਆ ਕੱਟੀ ਬਾਈ। ਇੱਧਰ ਹੋਰ ਸੌਦੇ ਹੋਈ ਜਾਂਦੇ ਕੱਟੀਆਂ ਕੁੱਟੀਆਂ ਦੇ, ਦੇਖੋ ਕੱਟੀਆਂ ਸਾਰੀਆਂ ਚੰਗੀਆਂ ਆਉਂਦੀਆਂ ਬਾਈ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੁੰਦੀ ਆ ਤਾਂ ਮਾਰ ਲਿਆ ਕਰੋ ਕਾਟੂ ਮਾਲ ਦੇ ਵਿੱਚ ਗੇੜਾ। ਚੰਗਾ ਜਾਨਵਰ ਨਿਕਲ ਆਉਂਦਾ ਜੇ ਕਿਸੇ ਭਰਾ ਨੇ ਪਾਲਣ ਵਾਲੇ ਨੇ ਲੈਣਾ ਹੁੰਦਾ, ਤੇ ਨਹੀਂ ਤਾਂ ਤੁਹਾਨੂੰ ਪਤਾ ਵੀ ਆਹੀ ਖਰੀਦਦੇ ਆ ਭਰਾ, ਯੂਪੀ ਨੂੰ ਚੜਾਈ ਦੇਣੀ ਇਹਨਾਂ ਨੇ। ਆ ਦੇਖ ਲੈ ਵੀ ਵੀਡੀਓ ਨੂੰ ਲਾਈਕ ਸ਼ੇਅਰ ਇਹਨੂੰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜਾ ਇਹਨਾਂ ਦੀ ਮਾਸੂਮਾਂ ਦੀ ਜਾਨ ਬਚ ਸਕੇ। ਜੇ ਕਿਸੇ ਪਾਲਣ ਵਾਲੇ ਭਰਾ ਨੇ ਲੈਣੀ ਹੁੰਦੀ ਹੈ, ਕੋਸ਼ਿਸ਼ ਕਰਿਆ ਕਰੋ ਵੀ ਆਪਦੇ ਘਰਾਂ 'ਚ ਨੇੜੇ ਤੇੜੇ ਵੇਚ ਦਿਆ ਕਰੋ ਜਿਹੜੀ ਕੱਟੀ ਕੁੱਟੀ ਹੁੰਦੀ ਹੈ ਚੰਗੀ। ਲੈ ਵੀ ਇੱਕ ਵੀਰ ਵੱਛੀ ਲੈ ਕੇ ਆਇਆ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ। ਇੱਕ ਵਾਰੀ ਖੜੀ ਨੂੰ ਚੈੱਕ ਕਰ ਲਿਓ, ਚੰਗੀ ਬੋਡੀ ਬਣਤਰ ਦੀ ਆ ਤੇ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਸੋਹਣਾ। ਦੇਖੋ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਚੀ ਦਾ। ਡਿਟੇਲ ਬਾਈ ਨੂੰ ਪੁੱਛ ਲਾਂਗੇ ਵੀ ਕਿੰਨੇ ਟਾਈਮ ਦੀ ਆ ਤੇ ਕੋਈ ਸੀਮਨ ਸੂਮਨ ਦੀ ਡਿਟੇਲ ਵੀ ਪੁੱਛ ਲਾਂਗੇ ਤੇ ਕੀ ਰੇਟ ਕਰਦਾ। ਇੱਕ ਵਾਰੀ ਬੱਚੀ ਦੇ ਖੜੀ ਦੇ ਦਰਸ਼ਨ ਪਾ ਲਓ ਤੁਸੀਂ। ਪ੍ਰਿੰਟ ਪ੍ਰਿੰਟ ਚੰਗਾ ਬੱਚੀ ਦਾ ਤੇ ਥਣ ਹਵਾਨੇ ਦੀ ਆਪਾਂ ਚੈੱਕ ਕਰ ਲਈਏ ਬਈ, ਚਾਰੋਂ ਥਾਣਾ ਕੋਈ ਫੋਟ ਸੰਗ ਨਹੀਂ। ਇੱਕ ਵਾਰੀ ਤੁਹਾਨੂੰ ਵੀ ਦਿਖਾਉਂਦੇ ਆਪਾਂ ਨੇੜੇ ਤੋਂ। ਤੇ ਰੋਕੀ ਬਈ ਮਾੜੀ ਇੱਥੇ। ਦੇਖੋ ਦੇਖੋ ਬਈ, ਚਾਰੋਂ ਥਾਣਾ ਕੋਈ ਫੋੜ ਸੰਗ ਨਹੀਂ ਹੈਗੀ ਤੇ ਝੋਲੀ ਝੋਲੀ ਚੰਗੀ ਪੱਟੀ ਹੈ ਬੱਚੀ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸ ਦੇ ਆਪਣਾ।
ਨਾਮ ਗਗਨਦੀਪ ਬਾਈ।
ਗਗਨਦੀਪ, ਪਿੰਡ ਕਿਹੜਾ ਬਾਈ?
ਫੂਲ ਜੀ।
ਠੀਕ ਆ। ਇਹ ਬੱਚੀ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ ਬਾਈ ਨੌ ਦਸ ਮਹੀਨੇ ਦੀ ਹੈ ਜੀ।
ਨੌ ਦਸ ਮਹੀਨਿਆਂ ਦੀ।
ਹਾਂਜੀ।
ਤੇ ਕੋਈ ਇਹਦਾ ਹੈਗਾ ਕੋਈ ਸੀਮਨ ਸੂਮਨ ਦੀ ਰੇਲ ਕਿ ਵੈਸੇ ਹੀ ਆ ਬਾਈ?
ਨਾ, ਵੈਸੇ ਹੀ ਹੈ ਜੀ।
ਠੀਕ ਆ। ਆਪਣੀ ਘਰ ਦੀ ਕੋਈ ਹੈ ਬਾਈ?
ਹਾਂਜੀ।
ਤੇ ਭਾਅ ਭੂ ਕੀ ਰੱਖਦਾ ਵੇਚਣ ਵਾਲਾ?
ਭਾਅ ਬਾਈ ਸੋਲਾਂ ਹਜ਼ਾਰ ਹੈ ਜੀ।
ਸੋਲਾਂ ਹਜ਼ਾਰ। ਵੇਚਣੀ ਕਿੰਨੇ ਦੀ ਬਾਈ?
ਹਾਂਜੀ, ਬਸ ਮਾਣ ਤਾਣ ਕਰ ਦਾਂਗੇ ਜੀ।
ਸੋਲਾਂ ਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਫੋਨ ਨੰਬਰ ਬਾਈ?
ਅਠਾਨਵੇਂ ਸੱਤ ਸੌ ਚੁਹੱਤਰ ਜੀ।
ਅਠਾਨਵੇਂ ਸੱਤ ਸੌ ਚੁਹੱਤਰ
ਤਿਹੱਤਰ ਦੋ ਸੌ ਸਤਾਸੀ।
ਤਿਹੱਤਰ ਦੋ ਸੌ ਸਤਾਸੀ।
ਹਾਂਜੀ।
ਇਹਦੀ ਮਾਂ ਆਪਣੇ ਕੋਲ ਹੀ ਹੈ ਬਾਈ?
ਨਾ ਜੀ, ਪਸ਼ੂ ਹੀ ਹੈ।
ਅੱਛਾ, ਤੁਸੀਂ ਵੈਸੇ ਖਰੀਦ ਵੇਚ ਦਾ ਕੰਮ ਖਰੀਦ ਵੇਚ ਦਾ ਕੰਮ ਕਰਦਾ ਬਾਈ।
ਹਾਂਜੀ ਹਾਂਜੀ।
ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਲੈ ਕੇ ਆਇਆ ਬਾਈ। ਸੋਲਾਂ ਹਜ਼ਾਰ ਮੁੱਲ ਕਰਦਾ, ਮਾਨਤਾਨ ਹੋ ਜੂ। ਬਣਾ ਲਿਓ ਸੰਪਰਕ ਜੇ ਭਰਾ ਦੇ ਪਸੰਦ ਆਉਂਦੀ ਹੋਈ ਬੱਚੀ ਦਾ। ਬੱਚੀ ਚੰਗੀ ਹੈ, ਸੋਹਣਾ ਪ੍ਰਿੰਟ। ਲੈ ਵੀ ਇੱਕ ਕੱਟੀ ਦਿਖਾਉਣ ਲੱਗਿਆ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਕੱਟੀ ਬਹੁਤ ਜ਼ਿਆਦਾ ਸੁਨੱਖੀ ਆ। ਕਾਟੂ ਮਾਲ ਦੇ ਵਿੱਚ ਲੈ ਕੇ ਆਇਆ ਬਾਈ, ਪਰ ਬਹੁਤ ਸਾਰੇ ਯੂਟਿਊਬਰ ਵੀਰ ਜਿਹੜੇ ਵੀਡੀਓ ਬਣਾਉਂਦੇ ਕਾਟੂ ਮਾਲ ਕਹਿੰਦੇ, ਪਰ ਇਹ ਕਾਟੂ ਮਾਲ ਦੇ ਵਿੱਚ ਦੇਣ ਲਈ ਨਹੀਂ ਲੈ ਕੇ ਆਏ। ਬਾਈ ਕਹਿੰਦਾ ਵੀ ਵੇਚਣ ਵਾਸਤੇ ਲੈ ਕੇ ਆਇਆ ਬਾਈ ਕੱਟੀ। ਦੇਖੋ ਕੱਟੀ ਬਹੁਤ ਸੁਨੱਖੀ ਆ, ਕਹਿਣ ਨੂੰ ਕਾਟੂ ਮਾਲ ਚਾਹੁੰਦੀ ਆ ਪਰ ਵੈਸੇ ਵੇਚਣ ਨੂੰ ਲੈ ਕੇ ਆਇਆ। ਦੇਖੋ ਆਹ ਕੱਟੀ ਕੋਈ ਕਾਟੂ ਮਾਲ ਵਾਲੀ ਯਾਰ, ਐ ਜਮਾ ਹੀਰਾ ਕੱਟੀ ਆ। ਛੋਟਾ ਸਿੰਗ, ਕੁੰਡਾ ਸਿੰਗ। ਦੇਖੋ ਹੁਣੀ ਮੇਰਾ ਖਿਆਲ ਆ ਵੀ ਸਵਾ ਡੇਢ ਸਾਲ ਦੀ ਇਹਦੀ ਉਮਰ ਹੋਣੀ ਆ ਹਜੇ। ਛੋਟਾ ਸਿੰਗ, ਕੁੰਡਾ ਸਿੰਗ ਤੇ ਬਹੁਤ ਜ਼ਿਆਦਾ ਸੁਨੱਖੀ ਕੱਟੀ ਆ, ਸੋਹਣੀ ਫੇਸ ਕੁਆਲਿਟੀ ਦੀ ਆ। ਤੇ ਬੋਡੀ ਬਣਤਰ ਦੀ ਗੱਲ ਕਰ ਲਈਏ ਤਾਂ ਬਹੁਤ ਚੰਗੀ ਬੋਡੀ ਬਣਤਰ ਦੀ ਆ, ਕੂਲੇ ਪਿੰਡੇ ਦੀ ਆ ਬਾਈ। ਤੇ ਚਾਰੋਂ ਥਾਣਾ ਕੋਈ ਫੋਟ ਛਾਂਗ ਨਹੀਂ ਹੈਗੀ। ਤੇ ਦੇਖੋ ਬਣਤਰ ਦੇਖੋ ਕੱਟੀ ਦੀ ਯਾਰ, ਬਾਕਮਾਲ ਬਣਤਰਾ ਕਰਮ ਵਾਲੀ ਦੀ, ਪੂਰੀ ਸਾਫ ਸੁਥਰੀ ਕੱਟੀ ਆ ਬਾਈ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ ਵੀ ਕਿੰਨੇ ਟਾਈਮ ਦੀ ਆ ਇਹ, ਕੀ ਰੇਟ ਰੂਟ ਕਰਦੇ ਆ, ਕਿਹੜਾ ਪਿੰਡ ਆ ਬਾਈਆਂ ਦਾ। ਦੇਖੋ ਪੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਵੀ ਮੁੱਲ ਕਰਦੇ ਆ, ਚਾਲੀ ਦੀ ਦੇ ਦਿਆਂਗੇ ਤੇ ਡੇਢ ਸਾਲ ਉਮਰ ਹੈ ਬਾਈ। ਠੀਕ ਆ। ਤੇ ਜੇ ਕੋਈ ਵੇਚਣਾ ਆਪਣਾ ਰੱਖਣ ਵਾਲਾ ਭਰਾ ਲੈਂਦਾ, ਹੋਰ ਕਰ ਦੋਗੇ ਰਿਆਇਤ ਮਾੜੀ ਮੋਟੀ?
ਕਰ ਦਾਂਗੇ, ਇੱਥੇ ਕੋਈ ਗੱਲ ਨਹੀਂ।
ਠੀਕ ਆ। ਫੋਨ ਨੰਬਰ ਬਾਈ ਆਪਣਾ?
ਨੱਬੇ ਹਜ਼ਾਰ ਇਕਿਆਸੀ ਨੜਿਨਵੇਂ।
ਹਾਂ ਬਾਈ, ਨੜਿਨਵੇਂ ਨੌ ਇਕਿਆਸੀ। ਸੰਪਰਕ ਬਾਈ ਨਾਲ। ਚੰਗੀ ਕੱਟੀ ਚੰਗੀ ਆ ਬਾਈ ਜੀ।
ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਧਰ ਆਹ ਸੌਦਾ ਹੋਰ ਹੋਈ ਜਾਂਦਾ, ਤੁਹਾਨੂੰ ਸੌਦਾ ਦਿਖਾਉਂਦੇ ਆ ਦੇ। ਸੌਦਾ ਹੋਈ ਜਾਂਦਾ ਕੱਟੀ ਦਾ, ਦੇਖੋ।
ਤੈਨੂੰ ਕਿਹਾ ਉਹਨੇ ਦਾ ਲੈ ਜਾ, ਉਹਨੇ ਤੂੰ ਤੜਕੇ ਆਉਣ ਸਾਰ ਪੈਸੇ ਲਏ ਨਹੀਂ, ਦੱਸ
ਹਾਂ।
ਤੜਕੇ ਤੂੰ ਆਉਣ ਸਾਰ ਲਾਏ ਨਹੀਂ ਪੈਸੇ, ਦੱਸ ਕੱਲੇ ਦੇ ਕਿੰਨੇ ਲਏ? ਆਪ ਹੀ ਕਹਿੰਦੇ ਮੈਂ ਗੱਪ ਮਾਰਦਾ। ਤੜਕੇ ਤੂੰ ਸਾਢੇ ਸੱਤ ਤੇ ਆਉਣ ਸਾਰ ਲਾਇਆ ਪਹਿਲਾ, ਸਾਢੇ ਸੱਤ ਲਾਇਆ ਤੈਂ ਆਉਂਦੇ ਨੇ, ਸਾਢੇ ਸੱਤ ਤੇ ਆਉਣ ਸਾਰ ਲਾਇਆ।
ਚੱਲ ਮੈਂ ਉਹ ਕਰ ਦਾਂਗੇ।
ਕੱਲੇ ਕੱਲੇ ਦਾ ਤੜਕੇ
ਜਮੀ ਕਿਲੋ ਕਿਲੋ। ਮੈਂ ਕਿਹਾ ਮੈਂ ਤੈਨੂੰ ਐਂ ਕਹਿ ਕੇ
ਚੱਲ ਨਿਗਾਹ ਤਾਂ ਹੈਗੀ ਆ।
ਹੋ ਜੀ ਬੱਚਾ ਹੌਲੀ।